ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E nine Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਸਿਆਸੀ ਮੁੱਦਿਆਂ ਦੇ ਉੱਤੇ, ਸਿਆਸੀ ਵਿਸ਼ਿਆਂ ਦੇ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਪ੍ਰੋਫੈਸਰ ਦਵਿੰਦਰ ਜੋਸ਼ੀ ਹੋਣੀ। ਲੰਮਾ ਸਮਾਂ ਜਿਹੜਾ ਇਹਨਾਂ ਨੇ ਕਾਲਜਸ ਦੇ ਵਿੱਚ ਜਿਹੜਾ ਉਹ ਬੱਚਿਆਂ ਨੂੰ punjabi ਪੜ੍ਹਾਈ ਹੈ, ਪਰ ਇਹਦੇ ਬਾਵਜੂਦ ਇੱਕ ਤਿੱਖੀ ਨਜ਼ਰ ਜਿਹੜੀ ਆ ਇਹ ਸਿਆਸਤ ਤੇ ਵੀ ਰੱਖਦੇ ਆ। ਚਿੰਤਕ ਨੇ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਕੀ ਭਵਿੱਖ ਹੋਵੇਗਾ। ਕਈ ਸਰਕਾਰਾਂ ਬਦਲਦੀਆਂ ਪ੍ਰੋਫੈਸਰ ਸਾਹਿਬ ਹੁਣਾਂ ਨੇ ਦੇਖੀਆਂ ਨੇ, ਲੀਡਰਾਂ ਦੇ ਵਾਅਦੇ ਸੁਣੇ ਆ, ਉਹਦੇ ਉੱਤੇ ਅਮਲ ਹੋਇਆ ਨਹੀਂ ਹੋਇਆ, ਸਭ ਕੁਝ ਦਾ ਇਹਨਾਂ ਨੇ ਜਿਹੜਾ ਵਾ ਉਹਦੇ ਇਹ ਗਵਾਹ ਨੇ। ਹੁਣ ਪੰਜਾਬ ਦੇ ਵਿੱਚ ਅੱਜ ਅਠਾਰਾਂ ਤਰੀਕ ਹੈ, ਅਠਾਰਾਂ ਨਵੰਬਰ ਹੈ ਤੇ ਜ਼ਿਮਨੀ ਚੋਣਾਂ ਵਾਸਤੇ ਅੱਜ ਚੋਣ ਪ੍ਰਚਾਰ ਜਿਹੜਾ ਇਹ ਬੰਦ ਹੋ ਜਾਣਾ ਸ਼ਾਮੀ ਪੰਜ ਵਜੇ। ਚਾਰ ਜ਼ਿਮਨੀ ਸੀਟਾਂ ਦੇ ਉੱਤੇ ਚੋਣਾਂ ਹੋਣੀਆਂ ਨੇ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ ਦੇ ਵਿੱਚ। ਆਪਾਂ ਪ੍ਰੋਫੈਸਰ ਸਾਹਿਬ ਤੋਂ ਇੱਕ ਤੇ ਇਹ ਗੱਲ ਜਾਣਾਂਗੇ ਵੀ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕੀ ਸਥਿਤੀ ਬਣੇਗੀ ਪੋਲੀਟੀਕਲ ਪਾਰਟੀਆਂ ਦੀ, ਕਿਉਂਕਿ ਵਾਅਦੇ ਜਿਹੜੇ ਆ ਪੂਰੇ ਵਧਾ ਚੜ੍ਹਾ ਕੇ ਕੀਤੇ ਜਾ ਰਹੇ ਆ। aam aadmi ਪਾਰਟੀ ਪਿਛਲੇ ਢਾਈ ਸਾਲ ਤੋਂ ਸੱਤਾ ਦੇ ਵਿੱਚ ਕਾਬਜ਼ ਹੈ। congress ਜਿਹੜੀ ਆ ਉਹ ਆਪਣੇ ਆਪ ਨੂੰ ਲੀਡ ਦੇ ਵਿੱਚ ਮੰਨਦੇ ਆ ਵੀ ਜੇ ਸਤਾਈ ਦੀਆਂ ਇਲੈਕਸ਼ਨਾਂ ਹੁੰਦੀਆਂ ਢਾਈ ਸਾਲ ਬਾਅਦ ਤੇ ਅਸੀਂ ਜਿਹੜਾ ਵਾ ਉਹ ਕੰਪੀਟ ਕਰਾਂਗੇ, ਸਾਡੀ ਸਰਕਾਰ ਬਣੂਗੀ। ਇਸ ਪੂਰੇ ਵਿਸ਼ੇ ਦੇ ਉੱਤੇ ਆਪਾਂ ਪ੍ਰੋਫੈਸਰ ਸਾਹਿਬ ਤੋਂ ਜਾਣਦੇ ਹਾਂ ਵੀ ਉਹਨਾਂ ਦਾ ਕੀ ਨਜ਼ਰੀਆ ਇਹਨਾਂ ਜ਼ਿਮਨੀ ਚੋਣਾਂ ਨੂੰ ਲੈ ਕੇ ਤੇ ਆਉਣ ਵਾਲੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਦਵਿੰਦਰ ਸਿੰਘ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ। ਹੁਣ ਸਵਾਲ ਉਹੀ ਹੈ ਵੀ ਜ਼ਿਮਨੀ ਚੋਣਾਂ ਨੂੰ ਪਹਿਲਾਂ ਕਿੱਦਾਂ ਦੇਖਦੇ ਹੋ ਤੇ ਫਿਰ ਬਾਅਦ ਚੋਂ ਵੀਹ ਸੌ ਸਤਾਈ ਨੂੰ ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਸੰਦੀਪ ਜੀ। ਜੀ ਤੁਹਾਡਾ, ਤੁਸੀਂ ਮੈਨੂੰ ਟੀਵੀ ਤੇ ਬੁਲਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੱਥੋਂ ਤੱਕ ਤੁਹਾਡੇ ਪਹਿਲੇ ਸਵਾਲ ਦਾ ਸੰਬੰਧ ਹੈ ਜ਼ਿਮਨੀ ਚੋਣਾਂ ਦੇ ਸੰਬੰਧ ਵਿੱਚ, ਮੈਂ ਸਮਝਦਾ ਹਾਂ ਕਿ ਕਿਸੇ ਵੀ ਸਟੇਟ ਵਿੱਚ, ਕਿਸੇ ਵੀ ਰਾਜ ਵਿੱਚ ਜਦੋਂ ਜ਼ਿਮਨੀ ਚੋਣਾਂ ਹੁੰਦੀਆਂ ਤਾਂ ਉਸ ਵੇਲੇ ਦੀ ਜਿਹੜੀ ਸਰਕਾਰ ਹੁੰਦੀ ਆ, ਸੱਤਾਧਾਰੀ ਧਿਰ ਹੁੰਦੀ ਆ, ਉਹਨੂੰ ਐਡਵਾਂਟੇਜ ਮਿਲਦਾ, ਉਹਨੂੰ ਥੋੜ੍ਹਾ ਜਿਹਾ ਫਾਇਦਾ ਹੁੰਦਾ ਸਰਕਾਰ ਦੇ ਹੋਣ ਦਾ। ਸਰਕਾਰੀ ਅਮਲਾ ਜਿਹੜਾ ਆ ਉਹ ਕਾਫੀ ਹੱਦ ਤੱਕ ਉਹਨਾਂ ਨੂੰ ਸਪੋਰਟ ਵੀ ਕਰਦਾ ਆ। ਜਿਵੇਂ ਆਪਾਂ ਜਲੰਧਰ ਦੀ ਇਲੈਕਸ਼ਨ ਦੇਖੀ ਸੀ ਉਸ ਵੇਲੇ, ਹਾਂਜੀ, ਜਲੰਧਰ ਦੇ ਵਿੱਚ ਮਾਨ ਸਾਹਿਬ ਨੇ ਆਪਣਾ ਦਫ਼ਤਰ ਹੀ, ਆਪਣਾ ਘਰ ਹੀ ਉੱਥੇ ਲੈ ਲਿਆ ਸੀ ਔਰ ਸਾਰੇ ਪਰਿਵਾਰ ਨੇ ਕੰਪੇਨ ਕੀਤੀ ਸੀ ਔਰ ਉਹਦਾ ਅਸਰ ਵੀ ਦੇਖਣ ਨੂੰ ਮਿਲਿਆ। ਪਰ ਹੁਣ ਜਦੋਂ ਚਾਰ ਜ਼ਿਮਨੀ ਚੋਣਾਂ ਹੋ ਰਹੀਆਂ ਆ ਤੇ ਮੈਂ ਸਮਝਦਾ ਹਾਂ ਕਿ ਸੱਤਾਧਾਰੀ ਧਿਰ ਹੋਣ ਦੇ ਬਾਵਜੂਦ ਥੋੜ੍ਹਾ ਜਿਹਾ ਇੱਕ ਕੰਪੀਟੀਸ਼ਨ ਦੇਖਣ ਨੂੰ ਮਿਲ ਰਿਹਾ, ਜਿਹੜਾ ਕਿ ਜਲੰਧਰ ਵਿੱਚ ਨਹੀਂ ਸੀ ਮਿਲਿਆ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਜ਼ਿਮਨੀ ਚੋਣਾਂ ਦੇ ਵਿੱਚ ਮੁਕਾਬਲਾ ਜਿਹੜਾ ਆ ਉਹ ਤਿੰਨ ਧਿਰੀ ਹੋਏਗਾ। ਇੱਕ ਪਾਸੇ ਸੱਤਾਧਾਰੀ ਧਿਰ aam aadmi ਪਾਰਟੀ, ਦੂਸਰੇ ਪਾਸੇ congress ਪਾਰਟੀ ਤੇ ਤੀਸਰੇ ਪਾਸੇ bjp. Akali Dal ਨੇ ਤਾਂ ਬਾਈਕਾਟ ਹੀ ਕੀਤਾ ਹੋਇਆ ਹੈ, ਪਰ ਉਹਨਾਂ ਦੀਆਂ ਵੋਟਾਂ ਕਿੱਧਰ ਨੂੰ ਜਾਣਗੀਆਂ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ। ਜਿਵੇਂ ਸੁੱਚਾ ਸਿੰਘ ਲੰਗਾਹ ਨੇ ਅੱਜ ਉਹਨਾਂ ਦਾ ਬਿਆਨ ਆਇਆ ਕਿ ਉਹਨਾਂ ਨੇ ਆਪਣਾ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ aam aadmi ਪਾਰਟੀ ਦੀ ਸਪੋਰਟ ਕਰ ਦਿੱਤੀ ਆ। ਬੜਾ ਹੈਰਾਨੀਜਨਕ ਹੈ ਕਿ ਉਹਨਾਂ ਨੇ ਇਹ ਕਿਸ ਤਰ੍ਹਾਂ ਕਰ ਦਿੱਤਾ, ਆਪਣੀ ਹਾਈ ਕਮਾਂਡ ਦੀ ਇਜਾਜ਼ਤ ਲਈ ਹੈ ਕਿ ਨਹੀਂ ਲਈ ਹੈ, ਜਾਂ ਉਹਨਾਂ ਦਾ ਲੋਕਲ ਲੈਵਲ ਤੇ ਕੋਈ ਫੈਸਲਾ ਆ, ਇਸ ਬਾਰੇ ਅਜੇ ਪਤਾ ਨਹੀਂ। ਪਰ ਇਹ ਚਾਰ ਜ਼ਿਮਨੀ ਚੋਣਾਂ ਦੇ ਵਿੱਚ ਮੈਂ ਸਮਝਦਾ ਹਾਂ ਕਿ ਮੁੱਖ ਮੁਕਾਬਲਾ ਤਿਕੋਣਾ ਹੋਣ ਦੇ ਬਾਵਜੂਦ ਮੁੱਖ ਮੁਕਾਬਲਾ ਜਿਹੜਾ ਆ ਉਹ congress ਪਾਰਟੀ ਔਰ aam aadmi ਪਾਰਟੀ ਵਿੱਚ ਹੋਵੇਗਾ।
ਜਿੱਦਾਂ ਤੁਸੀਂ ਗੱਲ ਕੀਤੀ, ਮੈਂ ਵੀ ਉਹ ਖਬਰ ਪੜ੍ਹੀ ਆ, punjabi ਟ੍ਰਿਬਿਊਨ ਦੇ ਵਿੱਚ ਲੱਗੀ ਹੋਈ ਆ ਵੀ ਸੁੱਚਾ ਸਿੰਘ ਲੰਗਾਹ ਤੇ ਉਹਨਾਂ ਦੇ ਸਾਥੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਸਮਰਥਨ ਦਿਆਂਗੇ aam aadmi ਪਾਰਟੀ ਦੇ ਗੁਰਦੀਪ ਸਿੰਘ ਰੰਧਾਵਾ ਨੂੰ। ਸਵਾਲ ਤੁਹਾਡਾ ਬਿਲਕੁਲ ਸਹੀ ਹੈ ਵੀ ਕੀ ਹਾਈ ਕਮਾਨ ਨੇ ਉਹਨਾਂ ਨੂੰ ਇਜਾਜ਼ਤ ਦਿੱਤੀ ਹੈ, ਪਰ ਇਹਦੇ ਨਾਲ ਹੀ ਪ੍ਰੋਫੈਸਰ ਸਾਹਿਬ ਸਵਾਲ ਇਹ ਵੀ ਖੜਾ ਹੁੰਦਾ ਵੀ ਵੇਖਾ ਵੇਖੀ ਕਿਤੇ ਇਹ ਨਾ ਹੋਵੇ ਵੀ ਅਕਾਲੀ ਦਲ ਦਾ ਸਾਰਾ ਕਾਡਰ ਜਿਹੜਾ ਉਹ ਇਹ ਫੈਸਲਾ ਆਪਣੇ ਤੌਰ ਤੇ ਕਰ ਲਵੇ, ਕੋਈ ਕਵੇ ਜੀ ਮੈਂ congress ਨੂੰ ਸਪੋਰਟ ਕਰ ਦੇਣਾ, ਕੋਈ ਕਵੇ ਮੈਂ ਭਾਜਪਾ ਨੂੰ ਕਰ ਦੇਣਾ। ਭਾਜਪਾ ਦੇ ਨਾਲ ਅਕਾਲੀਆਂ ਦੀਆਂ ਨਜ਼ਦੀਕੀਆਂ ਵੀ ਰਹੀਆਂ ਤੇ ਡੇਰਾ ਬਾਬਾ ਨਾਨਕ ਬਾਰੇ ਤੇ ਚਲੋ ਸਥਿਤੀ ਜਿਹੜੀ ਆ ਉਹ ਕਲੀਅਰ ਹੁੰਦੀ ਆ। ਬਰਨਾਲੇ ਦੇ ਵਿੱਚ ਕੇਵਲ ਢਿੱਲੋਂ ਭਾਜਪਾ ਦੇ ਜਿਹੜੇ ਆ ਉਹ ਉਮੀਦਵਾਰ ਹੈਗੇ ਆ, ਉੱਥੇ ਅਕਾਲੀ ਦਲ ਕੀ ਕਰੂਗਾ? ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਆਪ ਸਾਬਕਾ ਅਕਾਲੀ ਨੇ, ਦੋ ਵਾਰੀ ਇਲੈਕਸ਼ਨ ਲੜ ਚੁੱਕੇ ਆ, ਚਲੋ ਉਹ ਨਹੀਂ ਜਿੱਤ ਸਕੇ, ਉਹ ਅਕਾਲੀ ਨੇ। ਇਹਦੇ ਨਾਲ ਹੀ ਚੱਬੇਵਾਲ ਦੇ ਵਿੱਚ ਸੋਹਣ ਸਿੰਘ ਠੰਡਲ ਜਿਹੜੇ ਆ, ਉਹਨਾਂ ਨੇ ਤੇ ਹਾਲ ਹੀ ਦੇ ਵਿੱਚ ਲੋਕ ਸਭਾ ਇਲੈਕਸ਼ਨ ਲੜਿਆ ਸੀਗਾ ਅਕਾਲੀ ਦਲ ਦੀ ਟਿਕਟ ਤੋਂ। ਉਸ ਪੂਰੇ ਪਿਕਚਰ ਨੂੰ ਅਗਰ ਜੇ ਤੁਸੀਂ ਪੋਰਟਰੇ ਕਰਨਾ ਹੋਵੇ, ਤਸਵੀਰ ਬਣਾਉਣੀ ਹੋਵੇ, ਤੇ ਇਹਨਾਂ ਬਾਕੀ ਦੀਆਂ ਤਿੰਨ ਸੀਟਾਂ ਦੀ ਅਕਾਲੀ ਦਲ ਦੀ ਵੋਟ ਬੈਂਕ ਨੂੰ ਲੈ ਕੇ ਕੀ ਬਣਾਉਂਦੇ ਹੋ?
ਦੇਖੋ, ਜਿੱਥੋਂ ਤੱਕ ਚੱਬੇਵਾਲ ਦਾ ਸੰਬੰਧ ਹੈ, ਉੱਥੇ bjp ਦੇ ਕੈਂਡੀਡੇਟ ਸੋਹਣ ਸਿੰਘ ਠੰਡਲ ਨੇ, ਉਹ ਅਕਾਲੀ ਦਲ ਵਿੱਚੋਂ ਆਏ ਨੇ ਔਰ ਅਕਾਲੀ ਦਲ ਵਿੱਚ ਉਹਨਾਂ ਦਾ ਕਾਫੀ ਅਸਰ ਰਸੂਖ ਵੀ ਰਿਹਾ। ਪਰ ਮੈਂ ਸਮਝਦਾ ਹਾਂ ਇਸ ਦੇ ਬਾਵਜੂਦ ਮੁਕਾਬਲਾ ਜਿਹੜਾ ਮੁੱਖ ਰੂਪ ਵਿੱਚ ਉੱਥੇ congress ਤੇ ਚੱਬੇਵਾਲ ਦੇ ਬੇਟੇ ਇਸ਼ਾਨ ਚੱਬਲਵਾ ਚੱਬੇਵਾਲ ਦੇ ਵਿਚਕਾਰ ਹੀ ਹੋਵੇਗਾ, ਕਿਉਂਕਿ ਚੱਬੇਵਾਲ ਨੇ ਕੰਮ ਬਹੁਤ ਕਰਵਾਏ ਆ ਉੱਥੇ, ਪਰ ਇੱਕ ਡਰ ਦੇ ਕਾਰਨ ਉਹ aam aadmi ਪਾਰਟੀ ਵੱਲ ਗਏ ਆ।
ਡਾਕਟਰ ਰਾਜਕੁਮਾਰ ਚੱਬੇਵਾਲ,
ਡਾਕਟਰ ਰਾਜਕੁਮਾਰ, ਉਹਨਾਂ ਨੇ ਉਹ ਮੁਕਾਬਲਾ ਆਪ ਦੀ ਲਹਿਰ ਦੇ ਬਾਵਜੂਦ ਚੱਬੇਵਾਲ ਨੂੰ ਜਿੱਤਿਆ, ਕਿਉਂਕਿ ਉੱਥੇ ਉਹਨਾਂ ਦੇ ਕੰਮ ਬਹੁਤ ਸੀ। ਪਰ ਜੋ ਖਬਰਾਂ ਹੁਣ ਆ ਰਹੀਆਂ ਉੱਥੋਂ ਉਹ ਇਹ ਨੇ ਕਿ congress ਵੀ ਆਪਣੀ ਲੀਡਰਸ਼ਿਪ ਦੇ ਨਾਲ ਉੱਥੇ ਘਰ ਘਰ ਘੁੰਮਣ ਜਾ ਰਹੀ ਹੈ, ਘੁੰਮ ਘੁੰਮ ਗਈ ਹੈ, ਔਰ ਮੈਨੂੰ ਲੱਗਦਾ ਆ ਕਿ ਉੱਥੇ ਜਿਹੜਾ ਮੁਕਾਬਲਾ ਆ ਮੁੱਖ ਰੂਪ ਦੇ ਵਿੱਚ congress ਤੇ ਚੱਬੇਵਾਲ ਦੇ ਬੇਟੇ ਦੇ ਵਿਚਕਾਰ ਹੋਏਗਾ, ਔਰ ਜਿਹੜਾ ਫਰਕ ਹੈ ਉਹ ਮੈਨੂੰ ਲੱਗਦਾ ਹੈ ਕਿ ਤਿੰਨ ਚਾਰ ਹਜ਼ਾਰ ਵੋਟਾਂ ਦਾ ਫਰਕ ਹੀ ਰਹਿਣਾ ਚਾਹੀਦਾ ਚੱਬੇਵਾਲ ਦੇ ਵਿੱਚ।
ਤੇ ਇਸੇ ਤਰ੍ਹਾਂ ਜੇ ਆਪਾਂ ਗੱਲ ਬਰਨਾਲਾ ਦੀ ਕਰੀਏ, ਉੱਥੇ ਕੇਵਲ ਸਿੰਘ ਢਿੱਲੋਂ ਹੈ, ਸਾਬਕਾ ਕਾਂਗਰਸੀ ਨੇ ਤੇ ਅਕਾਲੀ ਦਲ ਤੇ ਚਲੋ ਕੰਟੈਸਟ ਕਰ ਨਹੀਂ ਰਿਹਾ, ਪਰ ਮਲਕੀਤ ਸਿੰਘ ਕੀਤੂ ਦੇ ਬੇਟੇ ਕੰਤਾ ਜਿਹੜੇ ਆ, ਉਹਨਾਂ ਨੇ ਐਲਾਨ ਕੀਤਾ ਸੀ ਵੀ ਮੈਂ ਚੋਣਾਂ ਲੜਨੀਆਂ, ਪਰ ਲਾਸਟ ਮੂਮੈਂਟ ਤੇ ਚਲੋ ਉਹਨਾਂ ਨੇ ਅਕਾਲੀ ਦਲ ਹਾਈ ਕਮਾਨ ਦੀ ਜਿਹੜੀ ਆ ਉਹ ਗੱਲ ਮੰਨ ਲਈ ਤੇ ਆਪਣੇ ਨਾਮਜ਼ਦਗੀ ਨਹੀਂ ਭਰੀ। ਪਰ ਵੋਟ ਬੈਂਕ ਤੇ ਅਕਾਲੀ ਦਲ ਦਾ ਸਟੈਂਡ ਕਰਦਾ ਹੀ ਹੈ, ਹਰੇਕ ਵਿਧਾਨ ਸਭਾ ਹਲਕੇ 'ਚ ਅਕਾਲੀ ਦਲ ਕੋਲ ਵੋਟ ਬੈਂਕ ਤੇ ਹੈਗਾ ਹੀ ਹੈ।
ਜੀ, ਅਕਾਲੀ ਦਲ ਦਾ ਜਿਵੇਂ ਤੁਸੀਂ ਸਵਾਲ ਪੁੱਛ ਰਹੇ ਹੋ, ਅਕਾਲੀ ਦਲ ਲਈ ਜੇ ਸਭ ਤੋਂ ਸੁਵਿਧਾਜਨਕ ਕੋਈ ਫੈਸਲਾ ਲੈਣ ਦੀ ਹਿੰਮਤ ਹੋਏਗੀ ਤਾਂ ਉਹ ਮੈਨੂੰ ਲੱਗਦਾ ਹੈ ਕਿ ਬਰਨਾਲਾ ਦੇ ਵਿੱਚ ਹੀ ਹੋਏਗੀ। ਉਹਦਾ ਕਾਰਨ ਹੈ ਮੇਨ ਕਿ ਨਾ ਤਾਂ ਉਹ ਅਕਾਲੀ ਦਲ ਜਿਹੜੀ ਹੈ ਉਹਦੀ ਉਹਦੇ ਵੋਟਰ ਜਿਹੜੇ ਆ ਉਹ congress ਨੂੰ ਸਪੋਰਟ ਕਰਨਗੇ ਤੇ ਨਾ ਹੀ ਉਹ bjp ਨੂੰ ਸਪੋਰਟ ਕਰਨਗੇ। ਉੱਥੇ ਉਹਨਾਂ ਦੇ ਕੋਲ ਇੱਕ ਬਦਲ ਦੇ ਰੂਪ ਦੇ ਵਿੱਚ aam aadmi ਪਾਰਟੀ ਵਿੱਚੋਂ ਜਿਹੜਾ ਗਿਆ ਆਜ਼ਾਦ ਉਮੀਦਵਾਰ ਹੈ, ਜਿਹੜਾ ਕਿ ਉੱਥੋਂ ਦਾ aam aadmi ਪਾਰਟੀ ਦਾ ਪ੍ਰਧਾਨ ਵੀ ਸੀ ਔਰ ਆਜ਼ਾਦ ਉਮੀਦਵਾਰ, ਕੀ ਨਾਮ ਹੈ ਉਹਨਾਂ ਦਾ, ਬਾਠ ਸਾਹਿਬ।
ਗੁਰਦੀਪ ਸਿੰਘ ਬਾਠ, ਗੁਰਦੀਪ ਸਿੰਘ ਬਾਠ,
ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਕੋਲ ਇੱਕ ਬਦਲ ਦੇ ਰੂਪ ਦੇ ਵਿੱਚ ਉੱਥੇ ਜਿਹੜਾ ਇੱਕ ਬਾਠ ਸਾਹਿਬ ਦੇ ਰੂਪ ਦੇ ਵਿੱਚ ਉਮੀਦਵਾਰ ਉਹਨਾਂ ਦੇ ਕੋਲ ਹੈ ਔਰ ਮੈਨੂੰ ਲੱਗਦਾ ਆ ਕਿ ਅਕਾਲੀ ਦਲ ਦੀਆਂ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਨੇ ਉਹ ਬਾਠ ਸਾਹਿਬ ਨੂੰ ਜਾਣਗੀਆਂ ਔਰ ਉੱਥੇ ਮੁਕਾਬਲਾ ਤਿੰਨ ਕੋਨੀ ਦੀ ਬਜਾਏ ਅਗਰ ਚਾਰ ਕੋਨੀ ਵੀ ਹੋ ਜਾਏ ਤਾਂ ਕੋਈ ਹੈਰਾਨੀ ਨਹੀਂ ਹੋਏਗੀ, ਕਿਉਂਕਿ ਬਾਠ ਸਾਹਿਬ ਨੇ ਮੁਕਾਬਲਾ ਜਿਹੜਾ ਹੈ ਬਹੁਤ ਹੀ ਦਿਲਚਸਪ ਬਣਾ ਦਿੱਤਾ ਹੈ। ਔਰ congress ਦੇ ਜਿਹੜੇ ਨੇ ਕਾਲਾ ਢਿੱਲੋਂ ਕਾਲਾ ਢਿੱਲੋਂ ਕਾਲਾ ਢਿੱਲੋਂ ਉਹ ਵੀ ਇੱਕ ਬਹੁਤ ਮਜ਼ਬੂਤ ਕੈਂਡੀਡੇਟ ਨੇ, ਲੇਕਿਨ ਬਾਠ ਸਾਹਿਬ ਨੇ ਮੁਕਾਬਲਾ ਜ਼ਬਰਦਸਤ ਬਣਾਤਾ।
ਕਾਲਾ ਢਿੱਲੋਂ, ਗੁਰਦੀਪ ਸਿੰਘ ਕਾਲਾ,
ਸੁਣਨ ਦੇ ਵਿੱਚ ਇਹ ਆ ਰਿਹਾ ਕਿ ਜਿਹੜਾ aam aadmi ਪਾਰਟੀ ਆ ਉਹ ਵੀ ਅਸਲ ਵਿੱਚ ਦੋ ਹਿੱਸਿਆਂ ਵਿੱਚ ਵੰਡੀ ਗਈ ਆ ਅਣਦਿਸ ਦੇ ਤੌਰ ਤੇ। ਇੱਕ ਧੜਾ ਜਿਹੜਾ ਆ ਉਹ ਬਾਠ ਸਾਹਿਬ ਦੇ ਨਾਲ ਹੈ, ਇੱਕ ਧੜਾ ਸੱਤਾਧਾਰੀ ਸਰਕਾਰ ਦੇ ਨਾਲ ਹੈ,
ਹਰਿੰਦਰ ਧਾਲੀਵਾਲ ਉੱਥੋਂ ਉਹਨਾਂ ਦੇ ਅਫੀਸ਼ੀਅਲ ਕੈਂਡੀਡੇਟ।
ਹਾਂਜੀ, ਪਰ ਜਿੱਥੋਂ ਤੱਕ ਅੰਦਰੂਨੀ ਖਬਰਾਂ ਆ ਰਹੀਆਂ ਨੇ ਉਹ ਇਹ ਨੇ ਕਿ ਹਾਈ ਕਮਾਂਡ ਵੀ ਦੋ ਹਿੱਸਿਆਂ ਵਿੱਚ ਵੰਡੀ ਹੋਈ ਹੈ। ਹਾਈ ਕਮਾਂਡ ਦਾ ਇੱਕ ਹਿੱਸਾ ਜਿਹੜਾ ਆ ਉਹ ਬਾਠ ਸਾਹਿਬ ਦੇ ਨਾਲ ਹੈ ਤੇ ਦੂਸਰਾ ਹਿੱਸਾ ਜਿਹੜਾ ਆ ਉਹ ਮੀਤ ਹੇਅਰ ਉਹਨਾਂ ਦੇ ਨਾਲ ਹੈ ਤੇ ਇਸ ਕਰਕੇ ਇੱਥੇ ਜਿਹੜਾ ਬੜਾ ਹੀ ਦਿਲਚਸਪ ਮੁਕਾਬਲਾ ਹੋਣ ਜਾ ਰਿਹਾ।
ਤੇ ਇਹ ਜੇ ਪ੍ਰੋਫੈਸਰ ਆਪਾਂ ਹੁਣ ਲਾਸਟ ਜਿਹੜੀ ਸੀਟ ਰਹਿ ਗਈ ਆ ਜਿੱਥੇ ਚਰਚਾ ਕਰਨੀ ਆ, ਗਿੱਦੜਬਾਹਾ ਦੀ। ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਅਕਾਲੀ ਦਲ ਤੋਂ ਦੋ ਵਾਰ ਚੋਣਾਂ ਲੜੇ ਆ, ਨਹੀਂ ਜਿੱਤ ਸਕੇ। ਹੁਣ ਇੱਕ ਉੱਥੇ ਪੋਸਟਰ ਵਿਵਾਦ ਵੀ ਸ਼ੁਰੂ ਹੋਇਆ ਹੋਇਆ, ਕਿਸੇ ਨੇ ਪੋਸਟਰ ਲਵਾ ਦਿੱਤੇ ਵੀ ਅਠਾਈ ਸਾਲ ਇਹ ਰਹੇ ਆ ਜੀ ਭਰਾਵਾਂ ਵਰਗੀ ਪਾਰਟੀ ਦੇ ਵਿੱਚ, ਤੇ ਜੇ ਸਾਡੇ ਨਹੀਂ ਹੋਏ ਤੇ ਤੁਹਾਡੇ ਕਿੱਥੋਂ ਹੋ ਜਾਣਗੇ। ਅਕਾਲੀ ਦਲ ਦੇ ਵਿੱਚ ਕਿੱਦਾਂ ਦੀ ਸਥਿਤੀ ਦੇਖਦੇ ਹੋ ਵੀ ਅਕਾਲੀ ਦਲ ਦਾ ਜਿਹੜਾ ਵੋਟਰ ਆ ਉਹ ਡਿੰਪੀ ਢਿੱਲੋਂ ਦੇ ਹੱਕ 'ਚ ਭੁਗਤੂਗਾ, ਸਾਇਲੈਂਟ ਰਹੂਗਾ, ਮੈਡਮ ਅਮਰਤਾ ਵੜਿੰਗ ਹੁਣਾਂ ਦੇ ਹੱਕ 'ਚ ਭੁਗਤੂਗਾ? aam aadmi ਦੇ ਡਿੰਪੀ ਢਿੱਲੋਂ ਹੋ ਗਏ, ਮੈਡਮ ਜਿਹੜੇ ਆ ਉਹ congress ਤੋਂ ਹੋ ਗਏ ਅਮਰਤਾ ਵੜਿੰਗ, ਭਾਜਪਾ ਦੇ ਜਿਹੜੇ ਉੱਥੇ ਕੈਂਡੀਡੇਟ ਹੈਗੇ ਆ Manpreet Badal heavy weight candidate ਆ, ਉਹਨਾਂ ਦੇ ਹੱਕ 'ਚ ਭੁਗਤੂਗਾ, ਕਿਉਂਕਿ ਮਨਪ੍ਰੀਤ ਬਾਦਲ ਦਾ ਸਿਆਸੀ ਸਫ਼ਰ ਹੀ ਉੱਥੋਂ ਸ਼ੁਰੂ ਹੋਇਆ ਸੀ।
ਇਹ ਸੰਦੀਪ ਜੀ, ਮੈਂ ਸਮਝਦਾ ਕਿ ਅਕਾਲੀ ਦਲ ਇੱਥੇ ਵੀ ਇੱਕ ਬਹੁਤ ਹੀ ਦਿਲਚਸਪ ਉਹਨਾਂ ਦੀ ਸਥਿਤੀ ਵਰਕਰਾਂ ਦੀ ਬਣ ਗਈ ਹੈ। ਇਹ ਜਿੱਥੋਂ ਤੱਕ ਮਨਪ੍ਰੀਤ ਬਾਦਲ ਜੀ ਦਾ ਸੰਬੰਧ ਹੈ, ਮਨਪ੍ਰੀਤ ਬਾਦਲ ਜੀ ਬਾਦਲ ਘਰਾਣੇ ਦੇ ਨਾਲ ਸੰਬੰਧਿਤ ਰੱਖਦੇ ਆ, ਬੜੇ ਇਫੈਕਟਿਵ ਨੇ ਔਰ ਉੱਥੋਂ ਜਿੱਥੋਂ ਤੱਕ ਮੈਂ ਅਗਰ ਯਾਦ ਆ ਰਿਹਾ ਮੈਨੂੰ ਤਾਂ ਚਾਰ ਵਾਰੀ ਉੱਥੋਂ ਐਮ ਐਲ ਏ ਰਹੇ ਨੇ। ਤੇ ਦੂਸਰੇ ਪਾਸੇ bjp ਦੇ ਨਾਲ ਅਕਾਲੀ ਦਲ ਦੇ ਬੜੇ ਅੱਛੇ ਸੰਬੰਧ ਰਹੇ ਨੇ ਔਰ ਉੱਥੋਂ ਖੜੇ ਨੇ ਜਿਹੜੇ ਨੇ bjp ਦੇ ਕੈਂਡੀਡੇਟ ਮਨਪ੍ਰੀਤ ਬਾਦਲ ਜਿਹੜੇ ਨੇ, ਉਹਨਾਂ ਨੂੰ ਵੋਟਾਂ ਜਿਹੜੀਆਂ ਨੇ bjp ਤੇ ਅਕਾਲੀ ਦਲ ਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਮਿਲਦੀਆਂ ਰਹੀਆਂ ਨੇ।
ਮਨਪ੍ਰੀਤ ਬਾਦਲ ਹੀ ਨੇ।
ਪਰ ਇਸ ਵੇਲੇ ਹੁਣ ਸੁਖਬੀਰ ਬਾਦਲ ਜੀ ਕੀ ਚਾਹੁੰਦੇ ਨੇ? ਕੀ ਉਹ ਆਪਣੇ ਬਾਦਲ ਘਰਾਣੇ ਦੇ ਇੱਕ ਆਦਮੀ ਨੂੰ ਜਿਹੜਾ ਕਿ ਉਹਨਾਂ ਦੇ ਨਾਲ ਜੁੜਿਆ ਵੀ ਰਿਹਾ, ਜਿਨ੍ਹਾਂ ਨੇ ਵਿਰੋਧ ਵੀ ਕੀਤਾ, ਕੀ ਉਹ ਉਹਦੀ ਅੰਦਰ ਖਾਤੇ ਮਦਦ ਕਰਨੀ ਮੁਨਾਸਬ ਸਮਝਣਗੇ ਕਿ ਨਹੀਂ? ਦੂਸਰੇ ਪਾਸੇ ਸੁਣਨ ਦੇ ਵਿੱਚ ਇਹ ਆਇਆ ਸੀ, ਖਬਰਾਂ ਦੇ ਵਿੱਚ ਇਹ ਆਇਆ ਸੀ ਕਿ ਸ਼ਾਇਦ ਅੰਦਰ ਖਾਤੀ ਰਾਜਾ ਵੜਿੰਗ ਔਰ ਬਾਦਲਾਂ ਦੇ ਵਿਚਕਾਰ ਕੋਈ ਸਮਝੌਤਾ ਹੋਇਆ ਸੀ, ਜਿਸ ਵਿੱਚ ਅੰਮ੍ਰਿਤਾ ਵੜਿੰਗ ਜੀ ਨੇ ਬਠਿੰਡੇ ਦੀ ਲੋਕ ਸਭਾ ਦੀ ਸੀਟ ਨਹੀਂ ਸੀ ਲੜੀ। ਕੀ ਉਹਦੇ ਇਵਜ਼ ਦੇ ਵਿੱਚ ਕਿਤੇ ਸੁਖਬੀਰ ਬਾਦਲ ਅੰਮ੍ਰਿਤਾ ਜੀ ਦੀ ਮਦਦ ਤਾਂ ਨਹੀਂ ਕਰ ਦੇਣਗੇ? ਇਹ ਵੀ ਇੱਕ ਬੜਾ ਦਿਲਚਸਪ ਸਵਾਲ ਹੈ। ਦੂਸਰੇ ਪਾਸੇ ਡਿੰਪੀ ਢਿੱਲੋਂ, ਡਿੰਪੀ ਢਿੱਲੋਂ ਇੱਕ ਅਕਾਲੀ ਦਲ ਦੇ ਵਿੱਚ ਇੱਕ ਗੱਦਾਰ ਦੀ ਤਰ੍ਹਾਂ ਜਾਣੇ ਜਾਣਗੇ, ਪਰ ਉਹਨਾਂ ਦਾ ਆਪਣਾ ਇੱਕ ਵੋਟ ਬੈਂਕ ਹੈ।
ਅੱਛਾ ਪ੍ਰੋਫੈਸਰ ਸਾਹਿਬ, ਹੁਣ ਆਪਾਂ ਇੱਕ ਥੋੜ੍ਹੀ ਜਿਹੀ ਚਰਚਾ ਪੰਛੀ ਝਾਤ ਜਿਹੜੀ ਆ ਉਹ ਵੀਹ ਸੌ ਸਤਾਈ ਤੇ ਪਾ ਲੈਂਦੇ ਆ। ਵੈਸੇ ਤੇ ਹਾਈਪੋਥੈਟੀਕਲ ਗੱਲ ਆ, ਹਜੇ ਢਾਈ ਸਾਲ ਪਏ ਹੋਏ ਆ, ਪਰ ਜਿਹੜਾ ਵੋਟਰ ਆ ਨਾ ਉਹਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆ। ਜਦੋਂ ਆਪਾਂ ਵੀ ਲੋਕਾਂ ਦੇ ਨਾਲ ਗੱਲ ਕਰਦੇ ਆ ਤੇ ਉਹ ਕਹਿੰਦੇ ਦੇਖਿਓ ਸਤਾਈ ਆ ਲੈਣ ਦਿਓ ਫੇਰ ਦੱਸਾਂਗੇ। ਇਹ ਸਤਾਈ ਆ ਲੈਣ ਦਿਓ, ਇਹ ਵੋਟਰ ਇਦਾਂ ਕੀ ਸੋਚਦੇ ਆ, ਉਹਨਾਂ ਦੀ ਕੀ ਮਨੋਸਥਿਤੀ ਆ ਵੀ ਜਿਹੜੇ ਲੋਕ ਇਦਾਂ ਕਹਿੰਦੇ ਆ ਵੀ ਸਤਾਈ ਆ ਲੈਣ ਦਿਓ?
ਸੰਦੀਪ ਜੀ, ਹਾਲਾਂਕਿ ਕਹਿੰਦੇ ਹੁੰਦੇ ਆ ਕਿ ਇਲੈਕਸ਼ਨ ਦੇ ਵਿੱਚ ਤਾਂ ਇੱਕ ਦਿਨ ਦਾ ਵਕਫਾ ਵੀ ਕਾਫੀ ਹੁੰਦਾ ਆ, ਅਜੇ ਢਾਈ ਸਾਲ ਪਏ ਨੇ, ਥੋੜ੍ਹਾ ਜਿਹਾ ਉਹਨੂੰ ਜੱਜ ਕਰਨਾ ਮੁਸ਼ਕਲ ਹੋ ਜਾਏਗਾ, ਪਰ ਫਿਰ ਵੀ ਅੱਜ ਦੀਆਂ ਜੋ ਪਰਿਸਥਿਤੀਆਂ ਬਣ ਰਹੀਆਂ ਨੇ ਉਹਨਾਂ ਦੇ ਵਿੱਚ ਮੈਨੂੰ ਇਸ ਤਰ੍ਹਾਂ ਲੱਗਦਾ ਆ ਕਿ ਸਤਾਈ ਦੀ ਅਸੈਂਬਲੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਮੁੱਖ ਰੂਪ ਦੇ ਵਿੱਚ ਤਿੰਨ ਧਿਰਾਂ ਹੋਣਗੀਆਂ। ਇੱਕ ਪਾਸੇ congress, ਦੂਸਰੇ ਪਾਸੇ aam aadmi ਪਾਰਟੀ ਤੇ ਤੀਸਰੇ ਪਾਸੇ bjp. ਮੈਨੂੰ ਲੱਗਦਾ ਆ ਕਿ ਅੱਜ ਦੀਆਂ ਪਰਿਸਥਿਤੀਆਂ ਦੇ ਵਿੱਚ ਅਕਾਲੀ ਦਲ ਜਿਹੜਾ ਆ ਉਹ ਠੀਕ ਹੈ ਕਿ ਉਹਦਾ ਇੱਕ ਆਪਣਾ ਪੱਕਾ ਵੋਟ ਬੈਂਕ ਹੈ, ਉਹ ਵੋਟ ਬੈਂਕ ਕਿਸੇ ਨੂੰ ਵੀ ਜਿਤਾ ਸਕਦਾ, ਕਿਸੇ ਨੂੰ ਵੀ ਹਰਾ ਸਕਦਾ।
ਪਰ ਪ੍ਰੋਫੈਸਰ ਇੱਕ ਸਵਾਲ ਮੈਂ ਇੱਥੇ ਤੁਹਾਨੂੰ ਮਾਫ ਕਰਨਾ ਕੱਟਦਾ, ਪੰਥਕ ਉਮੀਦਵਾਰ ਦੋ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਜਿੱਤੇ, ਸਰਬਜੀਤ ਸਿੰਘ ਖਾਲਸਾ ਜਿੱਤੇ ਫਰੀਦਕੋਟ ਤੋਂ ਜੀ, ਤੇ ਖਡੂਰ ਸਾਹਿਬ ਤੋਂ ਜਿੱਤੇ ਅੰਮ੍ਰਿਤਪਾਲ ਸਿੰਘ ਜੀ।
ਇਹਨਾਂ ਦੇ ਵੀ ਕੈਂਡੀਡੇਟ ਉਤਾਰੇ ਜਾਣਗੇ? ਕੀ ਇਹ ਸੰਗਠਨ ਬਣਾ ਕੇ, ਕੋਈ ਪਾਰਟੀ ਬਣਾ ਕੇ ਆਪਣੇ ਕੈਂਡੀਡੇਟ ਉਤਾਰਨਗੇ? ਕਿਉਂਕਿ ਅਕਾਲੀ ਦਲ ਦੀ ਵੋਟ ਤੇ ਹੈਗੀ ਆ, ਫਲੋਟਿੰਗ ਵੋਟ ਇਸ ਵੇਲੇ ਉਹੀ ਆ, ਉਹਨੂੰ ਕੈਸ਼ ਕਰਨ ਵਾਸਤੇ ਇਹ ਵੀ ਆਪਣਾ ਕੋਈ ਕੈਂਡੀਡੇਟ ਉਤਾਰਨਗੇ ਜਾਂ ਫਿਰ ਇਹ ਕੋਈ ਕੈਂਡੀਡੇਟ ਜਿੱਦਾਂ ਇਹਨਾਂ ਨੇ ਜ਼ਿਮਨੀ ਚੋਣਾਂ ਦੇ ਵਿੱਚ ਨਹੀਂ ਦਿੱਤਾ, ਵੀਹ ਸੌ ਸਤਾਈ 'ਚ ਵੀ ਨਹੀਂ ਦੇਣਗੇ?
ਵੈਸੇ ਮੈਨੂੰ ਬਹੁਤ ਹੀ ਹੈਰਾਨੀ ਹੋਈ ਇਹ ਦੇਖ ਕੇ ਕਿ ਦੋ ਪੰਥਕ ਸੀਟਾਂ ਜਿੱਤਣ ਦੇ ਬਾਵਜੂਦ ਵੀ ਇਹਨਾਂ ਦੋ ਐਮਪੀਜ਼ ਨੇ ਆਪਣਾ ਕੋਈ ਕੈਂਡੀਡੇਟ ਨਹੀਂ ਉਤਾਰਿਆ। ਕਿਉਂ ਨਹੀਂ ਉਤਾਰਿਆ, ਇਹ ਇਸ ਵੇਲੇ ਸਪਸ਼ਟ ਨਹੀਂ ਹੋ ਪਾ ਰਿਹਾ, ਪਰ ਮੈਨੂੰ ਲੱਗਦਾ ਆ ਕਿ ਦੋ ਹਜ਼ਾਰ ਸਤਾਈ ਤੱਕ ਆਉਂਦਿਆਂ ਆਉਂਦਿਆਂ ਇਹਨਾਂ ਦਾ ਜਲਵਾ ਜਿਹੜਾ ਆ ਉਹ ਖਤਮ ਹੋ ਜਾਏਗਾ, ਜੋ ਮੈਂ ਮਹਿਸੂਸ ਕਰ ਰਿਹਾ। ਜਿਹੜੀ ਚੌਥੀ ਧਿਰ ਅਕਾਲੀ ਦਲ ਹੈ, ਉਹ ਉੱਭਰਨ ਦੀ ਕੋਸ਼ਿਸ਼ ਕਰੇਗਾ ਜ਼ਰੂਰ, ਪਰ ਮੇਰੇ ਹਿਸਾਬ ਨਾਲ ਉਹਨਾਂ ਦਾ ਹਾਲ ਅੱਜ ਤੋਂ ਜ਼ਿਆਦਾ ਬਿਹਤਰ ਅਜੇ ਕੋਈ ਸੰਭਾਵਨਾ ਨਹੀਂ ਕਿ ਅੱਜ ਨੂੰ ਉਹ ਇੰਪਰੂਵ ਕਰਕੇ ਅੱਗੇ ਵਧਣਗੇ।
ਹੁਣ ਅੱਜ ਦੇਖੋ ਪ੍ਰੋਫੈਸਰ ਸਾਹਿਬ, ਅੱਜ ਅਕਾਲੀ ਦਲ ਦੀ ਕੋਰ ਕਮੇਟੀ ਦੀ meeting ਵੀ ਹੈਗੀ ਆ। ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਆ, ਉਹਨਾਂ ਨੇ meeting ਸੱਦੀ ਹੋਈ ਆ ਕਿਉਂਕਿ ਸੁਖਬੀਰ ਬਾਦਲ ਨੇ ਸ਼ਨੀਵਾਰ ਨੂੰ ਅਸਤੀਫਾ ਦੇ ਦਿੱਤਾ ਸੀਗਾ। ਨਵੇਂ ਪ੍ਰਧਾਨ ਦੀ ਚੋਣ ਚੌਦਾਂ ਦਸੰਬਰ ਨੂੰ ਹੋਣੀ ਹੈ। ਜਿੱਦਾਂ ਬਾਗੀ ਸੁਧਾਰ ਲਹਿਰ ਵਾਲੇ ਇਹ ਗੱਲ ਕਹਿੰਦੇ ਸੀਗੇ, ਸੁਧਾਰ ਲਹਿਰ ਜਿਹਦੇ ਚ ਬੀਬੀ ਜਗੀਰ kaur ਹੈ, ਗੁਰਪ੍ਰਤਾਪ ਵਡਾਲਾ ਨੇ, ਇਹ ਚਰਨਜੀਤ ਬਰਾੜ ਨੇ, ਉਹ ਇਹ ਗੱਲ ਕਹਿੰਦੇ ਸੀਗੇ ਵੀ ਜੇ ਸੁਖਬੀਰ ਬਾਦਲ ਅਕਾਲੀ ਦਲ ਦੀ ਪ੍ਰਧਾਨਗੀ ਮੁਕੰਮਲ ਤੌਰ ਤੇ ਛੱਡ ਦਿੰਦੇ ਆ, ਕਿਸੇ ਨਵੇਂ ਚਿਹਰੇ ਨੂੰ ਅੱਗੇ ਲਿਆਇਆ ਜਾਂਦਾ ਤੇ ਸਾਡੀ ਸਥਿਤੀ ਮਜ਼ਬੂਤ ਹੋ ਜਾਏਗੀ। ਹੁਣ ਮੈਂ ਤੁਹਾਤੋਂ ਇਹ ਜਾਣਨਾ ਚਾਹੁੰਦਾ ਵੀ ਫਰਜ਼ ਕਰ ਲਓ ਸੁਖਬੀਰ ਬਾਦਲ ਵੀਹ ਸੌ ਸਤਾਈ ਦੀਆਂ ਚੋਣਾਂ ਨੂੰ ਲੀਡ ਨਹੀਂ ਕਰਦੇ ਬਤੌਰ ਅਕਾਲੀ ਦਲ ਦੇ ਪ੍ਰੈਜ਼ੀਡੈਂਟ, ਉਸ ਵਕਤ ਪ੍ਰਧਾਨ ਕੋਈ ਹੋਰ ਹੁੰਦਾ ਤੇ ਫਿਰ ਅਕਾਲੀ ਦਲ ਦੀ ਸਥਿਤੀ ਮਜ਼ਬੂਤ ਹੋ ਜਾਏਗੀ? ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਹਾਲੇ ਨਹੀਂ ਲੱਗਦਾ, ਫੇਰ ਮਜ਼ਬੂਤ ਹੋ ਸਕਦੀ ਸਥਿਤੀ ਅਕਾਲੀ ਦਲ?
ਮੈਨੂੰ ਅੱਜ ਦੇ ਹਾਲਾਤ ਦੇਖਦੇ ਹੋਏ ਅਜੇ ਇਹ ਨਹੀਂ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਕੋਈ ਬਹੁਤ ਵੱਡੀ ਇੰਪਰੂਵਮੈਂਟ ਉਹਦੇ ਵਿੱਚ ਨਜ਼ਰ ਆਉਂਦੀ ਹੈ, ਚਾਹੇ ਸੁਧਾਰ ਲਹਿਰ ਜਿਹੜੀ ਹੈ ਉਹ ਹੈ, ਚਾਹੇ ਮੈਨੂੰ ਤਾਂ ਇਹ ਲੱਗਦਾ ਕਿ bjp ਜਿਹੜੀ ਆ ਉਹ ਇਸ ਵੇਲੇ ਬੜੀ ਕੀਨ ਹੈਗੀ ਆ ਕਿ ਉਹ ਅਕਾਲੀ ਦਲ ਦੇ ਵਿੱਚ, congress ਦੇ ਵਿੱਚ, aam aadmi ਪਾਰਟੀ ਵਿੱਚ ਫੁੱਟ ਪਾ ਕੇ ਉਹਨਾਂ ਦੇ ਬੰਦਿਆਂ ਨੂੰ bjp ਦੇ ਵਿੱਚ ਲਿਆ ਸਕੇ। ਤੁਸੀਂ ਦੇਖਿਆ ਹੋਵੇਗਾ ਕਿ ਪਿਛਲੀਆਂ ਅਸੈਂਬਲੀ ਇਲੈਕਸ਼ਨ ਦੇ ਵਿੱਚ aam aadmi ਪਾਰਟੀ ਨੇ congress ਦੇ ਬਹੁਤ ਸਾਰੇ ਬੰਦਿਆਂ ਨੂੰ ਟਿਕਟ ਦਿੱਤੀ ਔਰ ਉਹ ਜਿੱਤ ਕੇ ਵੀ ਆਏ। ਹੁਣ ਜਿਹੜੀ bjp ਆ ਇਹ ਵੀ ਇਹੀ ਕਰ ਰਹੀ ਆ, ਜਿਵੇਂ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਨੂੰ ਉਹਨਾਂ ਨੇ ਖੜਾ ਕੀਤਾ, ਬਹੁਤ ਹੀ ਘੱਟ ਮਾਰਜਨ ਦੇ ਨਾਲ ਉਹ ਹਾਰੇ ਆ, ਉੱਨੀ ਵੀਹ ਹਜ਼ਾਰ ਵੋਟਾਂ ਦੇ ਨਾਲ। ਲੁਧਿਆਣਾ ਤਾਂ ਸਾਰੇ ਉਹਨਾਂ ਨੇ ਛੇ ਦੀਆਂ ਛੇ ਸੀਟਾਂ ਜਿੱਤੀਆਂ, ਤਿੰਨ ਸੀਟਾਂ ਜਿਹੜੀਆਂ ਪੇਂਡੂ ਸੀ ਉਹਨਾਂ 'ਚ ਰਾਜਾ ਵੜਿੰਗ ਅੱਗੇ ਰਹੇ ਆ। ਇਸੇ ਤਰ੍ਹਾਂ bjp ਸ਼ਹਿਰੀ ਸੀਟਾਂ ਦੇ ਵਿੱਚ ਆਪਣਾ ਕਾਫੀ ਜ਼ੋਰ ਲਗਾਏਗੀ ਔਰ ਮੈਨੂੰ ਲੱਗਦਾ ਆ ਕਿ ਸ਼ਹਿਰੀ ਸੀਟਾਂ ਜਿਹੜੀਆਂ ਨੇ ਅਸੈਂਬਲੀ ਦੀਆਂ, ਉਹਦੇ ਵਿੱਚ ਮੁੱਖ ਮੁਕਾਬਲਾ ਜਿਹੜਾ ਆ ਉਹ congress ਔਰ bjp ਦਾ ਹੋਏਗਾ। aam aadmi ਪਾਰਟੀ ਜਿਹੜੀ ਆ ਉਹ ਬਹੁਤ ਪਛੜਦੀ ਨਜ਼ਰ ਆਏਗੀ ਸ਼ਹਿਰੀ ਸੀਟਾਂ ਦੇ ਵਿੱਚ। ਪੇਂਡੂ ਸੀਟਾਂ ਦੇ ਵਿੱਚ ਮੁੱਖ ਮੁਕਾਬਲਾ congress ਔਰ aam aadmi ਪਾਰਟੀ ਦਾ ਹੋਏਗਾ ਔਰ bjp ਪਿੰਡਾਂ 'ਚ ਕਿਸਾਨੀ ਲੋਕਾਂ ਦੇ ਵਿਰੋਧ ਦੇ ਕਾਰਨ ਪਿਛੜਦੀ ਨਜ਼ਰ ਆਏਗੀ। ਇਸ ਤਰ੍ਹਾਂ ਮੈਨੂੰ ਲੱਗਦਾ ਆ ਕਿ ਜਿਹੜੀਆਂ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈਗੀ ਆ, ਉਹਦੇ ਵਿੱਚ congress ਪਾਰਟੀ ਨੂੰ ਇੱਕ ਬੜਾ ਮੌਕਾ ਮਿਲੇਗਾ, ਲੇਕਿਨ ਉਹ ਮੌਕਾ ਤਾਂ ਮਿਲੇਗਾ ਅਗਰ ਉਹ ਹਰਿਆਣੇ ਵਾਲੀਆਂ ਗਲਤੀਆਂ ਨੂੰ ਨਾ ਦੁਹਰਾਵੇ, ਇੱਥੇ ਨਵੇਂ ਚਿਹਰਿਆਂ ਨੂੰ ਮੌਕਾ ਦੇਵੇ, ਲੀਡਰਸ਼ਿਪ ਮਜ਼ਬੂਤ ਹੋਵੇ, ਉਹਨਾਂ ਦੇ ਵਿੱਚ ਡਿਸਪਲਿਨ ਹੋਵੇ ਔਰ ਜਿਹੜੇ ਵੀ ਕੈਂਡੀਡੇਟ ਖੜੇ ਕੀਤੇ ਜਾਣ ਉਹਨਾਂ ਦੇ ਅਗੇਂਸਟ ਬਾਗੀ ਉਮੀਦਵਾਰਾਂ ਦੀ ਗਿਣਤੀ ਨਾ ਹੋਵੇ। ਅਗਰ congress ਅਜਿਹਾ ਕਰ ਪਾਉਂਦੀ ਹੈ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ congress ਜਿਹੜੀ ਆ ਉਹ ਇੱਕ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਉੱਭਰ ਸਕਦੀ ਹੈ। ਅਦਰਵਾਈਜ਼ ਅਗਰ ਇਸ ਤਰ੍ਹਾਂ ਨਾ ਹੋਇਆ ਤੇ ਦੋ ਹਜ਼ਾਰ ਸਤਾਈ ਹੰਗ ਅਸੈਂਬਲੀ ਵੱਲ ਵੀ ਵੱਧ ਸਕਦਾ, ਜਿੱਥੇ ਕਿਸੇ ਵੀ ਪਾਰਟੀ ਨੂੰ ਕੋਈ ਮੈਜੋਰਟੀ ਨਾ ਮਿਲੇ।
ਪ੍ਰੋਫੈਸਰ ਦਵਿੰਦਰ ਜੋਸ਼ੀ ਜੀ, ਤੁਸੀਂ ਆਪਣਾ ਕੀਮਤੀ ਸਮਾਂ ਇਸ ਚਰਚਾ ਵਾਸਤੇ ਦਿੱਤਾ, ਤੁਸੀਂ ਆਪਣੇ ਜਿਹੜੇ ਵਿਚਾਰ ਆ ਉਹ ਸਾਂਝੇ ਕੀਤੇ, ਜੋ ਤੁਹਾਡੇ ਕੋਲ ਇਸ ਵਕਤ ਸਿਆਸੀ ਤਜਰਬਾ ਜਾਂ ਜੋ ਕੁਝ ਤੁਸੀਂ ਇਹ ਤਜਰਬਾ ਹਾਸਲ ਕੀਤਾ ਉਹਦੇ ਮੁਤਲਕ ਤੁਸੀਂ ਪੂਰੀ ਜਾਣਕਾਰੀ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।